ਚੌਦਾਂ ਸੌ ਇੱਕ ਵਾਲੀ ਵੈਰਾਈਟੀ ਆ, ਉਹ ਪੂਰੀ ਤਸੱਲੀ ਬਖਸ਼ ਆ। ਸਤਿ ਸ਼੍ਰੀ ਅਕਾਲ ਦੋਸਤੋ, Pendu Podcast ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਤੇ ਜਿਵੇਂ ਕਿ ਸਾਰੇ ਜਾਣਦੇ ਨੇ ਵੀ ਝੋਨੇ ਦਾ ਸੀਜ਼ਨ ਆ ਜਿਹੜਾ ਚੱਲ ਰਿਹਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪਨੀਰੀਆਂ ਦੀ ਬਿਜਾਈ ਹੈ ਜਿਹੜੀ ਸ਼ੁਰੂ ਹੋ ਜਾਣੀ ਹੈ, ਤੇ ਜ਼ਿਮੀਂਦਾਰਾਂ ਨੂੰ ਬੀਜ ਲੈਣ ਦੇ ਵਿੱਚ ਬੜੀ ਦਿੱਕਤ ਆਉਂਦੀ ਆ ਤੇ ਜ਼ਿਮੀਂਦਾਰਾਂ ਦਾ ਮਨ ਵੀ ਨਹੀਂ ਖੜਦਾ ਵੀ ਕਿੱਥੋਂ ਬੀਜ ਲਈਏ, ਕਿੱਥੋਂ ਨਾ ਲਈਏ। ਅਸਲੀ ਤੇ ਨਕਲੀ ਦੀ ਪਹਿਚਾਣ ਕਰਨੀ ਬਹੁਤ ਔਖੀ ਹੋ ਜਾਂਦੀ ਹੈ। ਪਰ ਅੱਜ ਆਪਾਂ ਜਿੱਥੇ ਖੜ੍ਹੇ ਆਂਗੇ, ਇੱਥੇ ਤੁਹਾਨੂੰ ਬੀਜ ਵੀ ਅਸਲੀ ਮਿਲੂਗਾ ਤੇ ਬੀਜ ਕਿਵੇਂ ਇੱਥੇ ਗ੍ਰੇਡਿੰਗ ਹੁੰਦੀ ਹੈ ਤੇ ਕਿਵੇਂ ਟਰੀਟਮੈਂਟ ਹੁੰਦਾ ਦਵਾਈ ਦਾ, ਉਹ ਵੀ ਆਪਾਂ ਦਿਖਾਵਾਂਗੇ ਤੇ ਬਾਈ ਜੀ ਨਾਲ ਪੂਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਹੋ?
ਬਹੁਤ ਵਧੀਆ ਜੀ।
ਅੱਛਾ ਬਾਈ ਜੀ, ਜਿਵੇਂ ਹੁਣ ਜ਼ਿਮੀਂਦਾਰ ਦੇਖਦੇ ਆ ਆਪਾਂ ਵੀ ਦੁਚਿੱਤੀ 'ਚ ਪਏ ਰਹਿੰਦੇ ਨੇ ਵੀ ਆਪਾਂ ਬੀਜ ਕਿਹੜੀ ਵੈਰਾਈਟੀ ਲਾਈਏ ਤੇ ਕਿੱਥੋਂ ਲਈਏ, ਇਹ ਤੁਸੀਂ ਕਿਵੇਂ ਦੇਖਦੇ ਹੋ ਵੀ ਮਾਰਕੀਟ ਦੇ ਵਿੱਚ ਜਿਵੇਂ ਦੇਖਦੇ ਆ ਡੁਪਲੀਕੇਸੀ ਬਹੁਤ ਹੋ ਰਹੀ ਹੈਗੀ?
ਹੂੰ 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 ਦੇਖੋ, ਮੈਂ ਕਿਸਾਨ ਵੀਰਾਂ ਨੂੰ ਦੱਸਣਾ ਚਾਹੁੰਦਾ ਕਿ ਸਾਡੀ ਜਿਹੜੀ ਕੰਪਨੀ ਹੈ ਉਹ ਕਿਸੇ ਵੀ ਦੁਕਾਨਦਾਰ ਨੂੰ ਬੀਜ ਨਹੀਂ ਦਿੰਦੀ, ਨਾ ਕਿਸੇ ਡੀਲਰ ਨੂੰ।
ਹੂੰ ਹੂੰ
ਅਸੀਂ ਆਪਣੇ ਹੀ ਖੇਤਾਂ ਦੇ ਵਿੱਚ ਜਿਹੜਾ ਕਿ ਬੀਜ ਤਿਆਰ ਕਰਦੇ ਹਾਂ ਔਰ ਵਧੀਆ ਬੀਜ ਤਿਆਰ ਕਰਦੇ ਹਾਂ, ਚਾਹੇ ਉਹ ਪੀ ਆਰ ਦੀਆਂ ਵੈਰਾਈਟੀਆਂ ਨੇ, ਚਾਹੇ ਬਾਸਮਤੀ ਦੀਆਂ ਨੇ।
ਹੂੰ
ਜ਼ਿਆਦਾ ਜਿਹੜਾ ਸਭ ਤੋਂ ਡਰ ਰਹਿੰਦਾ ਉਹ ਆਪਾਂ ਨੂੰ ਚੌਦਾਂ ਸੌ ਇੱਕ ਦੇ ਵਿੱਚ ਡਰ ਰਹਿੰਦਾ ਹੈ, ਜਿਹੜਾ ਆਪਾਂ ਦੁਕਾਨਾਂ ਤੋਂ ਲੈਂਦੇ ਹਾਂ ਕਿ ਉਹਦੇ ਵਿੱਚ ਝੰਡਾ ਵਗੈਰਾ ਇਹ ਸਮੱਸਿਆ ਜਿਹੜੀਆਂ ਉਹ ਕੀ ਆਉਂਦੀਆਂ ਨੇ।
ਹੂੰ ਹੂੰ
ਅਸੀਂ ਕੀ ਕਰਦੇ ਹਾਂ, ਅਸੀਂ ਯੂਨੀਵਰਸਿਟੀ ਤੋਂ ਬਰੀਡਰ ਬੀਜ ਲੈ ਕੇ ਉਹਨਾਂ ਤੋਂ ਜਿਹੜਾ ਫਾਊਂਡੇਸ਼ਨ ਬੀਜ ਬਣਾ ਕੇ ਆਪਣੀ ਪੈਕਿੰਗ ਦੇ ਵਿੱਚ ਟਰੀਟਮੈਂਟ ਸਾਰਾ ਪ੍ਰੋਪਰ ਦਵਾਈਆਂ ਨਾਲ ਟਰੀਟਮੈਂਟ ਕਰਕੇ ਅਸੀਂ ਉਹ ਕਿਸਾਨ ਵੀਰਾਂ ਨੂੰ ਸਿਰਫ ਆਪਣੀ ਫੈਕਟਰੀ ਬੁਲਾ ਕੇ ਹੀ ਬੀਜ ਦਿੰਦੇ ਹਾਂ।
ਹੂੰ ਹੂੰ ਠੀਕ ਹੈ।
ਹਾਂਜੀ, ਇਸ ਕਰਕੇ ਨਾ ਜਿਹੜਾ ਦੁਕਾਨਾਂ 'ਤੇ ਬੀਜ ਮਿਲਦਾ ਉਹਦੀ ਕੋਈ ਗਰੰਟੀ ਨਹੀਂ ਹੁੰਦੀ, ਕਿਉਂਕਿ ਦੁਕਾਨਦਾਰ ਵੀ ਉੱਥੇ ਕੀ ਕਰ ਸਕਦਾ, ਦੁਕਾਨਦਾਰ ਨੂੰ ਨਹੀਂ ਪਤਾ ਹੁੰਦਾ ਕਿ ਇਹ ਸਾਡੇ ਇਸ ਪੈਕਿੰਗ ਦੇ ਵਿੱਚ ਕੀ ਪਾ ਕੇ ਦੇ ਰੱਖਿਆ।
ਹੂੰ ਹੂੰ ਤੇ ਉਹਨਾਂ ਨੇ ਵੀ ਮਾਲ ਅੱਗੋਂ ਚੱਕਿਆ ਹੁੰਦਾ ਹੈਗਾ।
ਹਾਂ, ਉਹਨਾਂ ਨੂੰ ਵੀ ਮਾਲ ਅੱਗੋਂ ਹੀ ਲੈਣਾ ਪੈਂਦਾ।
ਹੂੰ
ਅਤੇ ਜਿਹੜਾ ਅਸੀਂ ਬੀਜ ਸੇਲ ਕਰਦੇ ਉਹ ਸਾਡੇ ਆਪਣੇ ਖੇਤਾਂ ਦਾ ਬੀਜ ਹੁੰਦਾ, ਆਪ ਦਾ ਸਾਡਾ ਬ੍ਰਾਂਡ ਹੈ ਰਣਜੀਤ ਕ੍ਰੋਪ ਸਾਇੰਸ ਦੇ ਨਾਮ 'ਤੇ, ਉਹ ਬ੍ਰਾਂਡ ਦੇ ਵਿੱਚ ਜਿਹੜਾ ਕਿ ਅਸੀਂ ਆਪਦਾ ਪੈਕ ਕਰਕੇ ਬੀਜ ਵੇਚਦੇ ਹਾਂ।
ਹੂੰ ਹੂੰ ਠੀਕ ਹੈ। ਤੇ ਬਿੱਲ ਵਗੈਰਾ ਤੁਸੀਂ ਪੂਰਾ ਪ੍ਰੋਪਰ ਪ੍ਰੋਸੀਜਰ ਕਰਦੇ ਹੋ?
ਬਿਲਕੁਲ, ਹਰੇ ਹਰ ਕਿਸਾਨ ਨੂੰ ਜੋ ਵੀ ਵੈਰਾਈਟੀ ਲਵੇਗਾ, ਜੋ ਸਾਡੀ ਵੈਰਾਈਟੀ ਹੈ ਉਹਦਾ ਬਿੱਲ ਮਿਲੇਗਾ ਨਾਲ, ਕੋਈ ਦਿੱਕਤ ਨਹੀਂ।
ਹੂੰ ਸੋ ਇਹ ਵੀ ਗੱਲ ਇੱਕ ਬਹੁਤ ਵਧੀਆ ਕਿ ਜਿਵੇਂ ਦੁਕਾਨਾਂ ਦੇ ਉੱਤੇ ਆਪਾਂ ਜਾਂਦੇ ਹੈਗੇ, ਥੈਲੀਆਂ ਦੇ ਵਿੱਚ ਵੀ ਪਾਇਆ ਹੁੰਦਾ, ਆਪਾਂ ਨੂੰ ਕੁਝ ਪਤਾ ਨਹੀਂ ਹੁੰਦਾ ਵੀ ਉਹਨਾਂ ਵਿੱਚ ਕੀ ਚੀਜ਼ ਆ ਤੇ ਕੀ ਨਹੀਂ, ਪਰ ਇੱਥੇ ਆਪਾਂ ਦੇਖ ਸਕਦੇ ਆਂਗੇ ਤੁਹਾਡੇ ਸਾਹਮਣੇ ਹੋਊਗਾ ਵੀ ਵੀ ਕਿਹੋ ਜਿਹੀ ਵੈਰਾਈਟੀ ਹੈਗੀ ਤੇ ਕਿਹੋ ਜਿਹਾ ਬੀਜ ਥੈਲੀਆਂ ਦੇ ਵਿੱਚ ਹੋਊਗਾ, ਜੋ ਵੀ ਹੋਊਗਾ ਤੁਹਾਡੇ ਸਾਹਮਣੇ ਹੋਊਗਾ। ਅੱਛਾ ਬਾਈ ਜੀ, ਜਿਵੇਂ ਆਪਾਂ ਦੇਖ ਰਹੇ ਹਾਂ ਦਵਾਈਆਂ ਵਗੈਰਾ, ਇਹ ਤੁਸੀਂ ਆਪ ਹੀ ਸਾਰਾ ਟਰੀਟਮੈਂਟ ਕਰੀ ਆ ਹੈ?
ਹਾਂਜੀ, ਜਿਵੇਂ ਆ ਹੁਣ ਦੇਖੋ ਜੀ, ਸਾਡੇ ਅਸੀਂ ਇਹ ਇਹ ਥਾਈਪੋਨੇਟ ਮਿਥਾਈਲ ਇੱਕ ਕੰਪਨੀ ਹੋਰ ਦੀ ਹੈ, ਇਹ ਥਾਈਪੋਨੇਟ ਇੱਕ ਕਿੱਲੋ ਅਸੀਂ ਇਹ ਪਾਉਂਦੇ ਹਾਂ, ਠੀਕ ਹੈ।
ਹੂੰ ਹੂੰ
ਔਰ ਇੱਕ ਜੇਜੂ ਕੰਪਨੀ ਦਾ ਥਾਈਪੋਨੇਟ ਮਿਥਾਈਲ ਹੈ ਜਿਹੜਾ ਸੱਤਰ ਪਰਸੈਂਟ, ਅਸੀਂ ਇੱਕ ਇਹ ਪਾ ਪਾ ਰਹੇ ਹਾਂ, ਠੀਕ ਹੈ।
ਠੀਕ ਹੈ। ਹੂੰ
ਅਤੇ ਉਸ ਤੋਂ ਬਾਅਦ ਜਿਹੜਾ ਕਿ ਆਪਾਂ ਸਟੈਪਟੋ ਦੀਆਂ ਪੁੜੀਆਂ ਜਿਹੜੀਆਂ ਉਹ ਪਾਣੀ ਘੋਲ ਕੇ ਦੇਖੋ ਵਿੱਚ ਪਾ ਰੱਖੀਆਂ, ਪਹਿਲਾਂ ਪਾਣੀ ਗਰਮ ਕਰਕੇ, ਅਤੇ ਉਸ ਤੋਂ ਬਾਅਦ ਜਿਹੜਾ ਕਿ ਸੱਤ ਲੀਟਰ ਅਸੀਂ ਇਹ ਪਾਉਂਦੇ ਹਾਂ ਇਹ ਦਵਾਈ।
ਹੂੰ ਹੂੰ
ਅੰਕਲ ਜੀ ਪਾਏ ਹੋਏ ਦਵਾਈ, ਇਹ ਸੱਤ ਲੀਟਰ ਦਵਾਈ ਅਸੀਂ ਇਹ ਪਾ ਰਹੇ ਹਾਂ। ਇਹ ਜਿਹੜਾ ਕਿ ਕੁੱਲ ਤੁਸੀਂ ਲਾ ਲਓ ਸਾਡੇ ਕੋਲ ਹੁਣ ਟਰਾਲੀ ਦੇ ਵਿੱਚ ਜਿਹੜਾ ਬੀਜ ਪਿਆ, ਇਹ ਬੀਜ ਸਾਡੇ ਕੋਲ ਚਾਲੀ ਗੱਟੇ ਨੇ, ਯਾਨੀ ਕਿ ਸੋਲਾਂ ਕੁਆਂਟਲ ਦੇ ਵਿੱਚ ਅਸੀਂ ਦੋ ਦੋ ਕਿੱਲੋ ਥਾਈਪੋਨੇਟ ਮਿਥਾਈਲ, ਸੱਤ ਲੀਟਰ ਇਹ ਦਵਾਈ, ਉਸ ਤੋਂ ਬਾਅਦ ਛੇ ਪੁੜੀਆਂ ਸੱਤ ਪੁੜੀਆਂ ਅਸੀਂ ਸਟੈਪਟੋ ਦੀਆਂ ਪਾਉਂਦੇ ਹਾਂ।
ਹੂੰ ਠੀਕ ਹੈ। ਹੂੰ ਹੂੰ
ਤਾਂ ਇਹ ਵਧੀਆ ਟਰੀਟਮੈਂਟ ਅਸੀਂ ਕਰਕੇ ਆਪਣੇ ਆਪਾਂ ਮਸ਼ੀਨ ਬਣਾ ਰੱਖੀ ਹੈ ਤੇ ਇਹਦੇ ਨਾਲ ਟਰੀਟਮੈਂਟ ਕਰਕੇ ਉਸ ਤੋਂ ਬਾਅਦ ਨੈਚੁਰਲ ਤਰੀਕੇ ਨਾਲ, ਜਿਹੜਾ ਕਿ ਕੁਦਰਤੀ ਤਰੀਕੇ ਨਾਲ ਆਪਾਂ ਇਹਨੂੰ ਸੁਕਾਉਂਦੇ ਹਾਂ, ਕਿਸੇ ਮਸ਼ੀਨ ਜਾਂ ਕਿਸੇ ਹੀਟ ਦੁਆਰਾ ਨਹੀਂ ਸੁਕਾਉਂਦੇ।
ਹੂੰ ਠੀਕ ਹੈ। ਠੀਕ ਹੈ।
ਜਿਹੜਾ ਹੀਟ ਜਾਂ ਮਸ਼ੀਨਾਂ ਨਾਲ ਸੁਕਾਇਆ ਜਾਂਦਾ, ਉਹਦੇ ਵਿੱਚ ਥੋੜ੍ਹੀ ਜਰਮੀਨੇਸ਼ਨ ਦੀ ਦਿੱਕਤ ਆਉਂਦੀ ਹੈ।
ਹੂੰ
ਕੁਦਰਤੀ ਤਰੀਕੇ ਨਾਲ ਜਿਹੜੀ ਆਪਾਂ ਸੁਕਾਉਂਦੇ ਹਾਂ ਬਾਸਮਤੀ ਜਾਂ ਟਰੀਟ ਕੀਤਾ ਹੋਇਆ, ਉਹਦੇ ਵਿੱਚ ਕਿਸੇ ਤਰ੍ਹਾਂ ਦਾ ਜਰਮੀਨੇਸ਼ਨ ਦਾ ਕੋਈ ਦਿੱਕਤ ਨਹੀਂ ਆਉਂਦੀ।
ਹੂੰ
ਔਰ ਸਾਡੇ ਬੀਜ ਦੇ ਵਿੱਚ ਝੰਡੇ ਰੋਗ ਦੀ ਜਿਹੜੀ ਸਮੱਸਿਆ ਹੈ ਉਹ ਬਹੁਤ ਘੱਟ ਹੈ, ਕਿਉਂਕਿ ਕਿਸਾਨ ਵੀਰ ਮੈਨੂੰ <coughs> ਜਾਣਦੇ ਨੇ ਕਿ ਸਾਡੇ ਜਿਹੜੇ ਬੀਜ ਹੁੰਦੇ ਨੇ ਉਹ ਪਿਓਰ ਸੌ ਦੀ ਸੌ ਪਰਸੈਂਟ ਪਿਓਰ ਔਰ ਬਹੁਤ ਵਧੀਆ ਬੀਜ ਹੁੰਦੇ ਨੇ।
ਹੂੰ ਹੂੰ ਠੀਕ ਹੈ। ਅੱਛਾ ਬਾਈ, ਇਹ ਤਾਂ ਹੋ ਗਈ ਗੱਲ ਦਵਾਈ ਦੀ, ਪਰ ਦੇਖੀਏ ਤਾਂ ਮਾਰਕੀਟ ਦੇ ਵਿੱਚ ਹਰ ਕੋਈ ਕਹਿੰਦਾ ਹੈਗਾ ਵੀ ਸਾਡਾ ਬੀਜ ਟਰੀਟਮੈਂਟ ਕੀਤਾ ਹੁੰਦਾ ਹੈਗਾ, ਜਿਵੇਂ ਆਪਾਂ ਦੱਸ ਰਹੇ ਸੀਗੇ ਤੁਸੀਂ, ਉਹ ਕੀ ਗੱਲ ਹੁੰਦੀ ਹੈਗੀ ਫਿਰ?
ਭਾਜੀ ਸੱਤਰ ਪਰਸੈਂਟ ਕੰਪਨੀਆਂ ਐਸੀਆਂ ਨੇ ਟਰੀਟਮੈਂਟ ਦਾ ਨਾਮ ਲਾ ਕੇ ਕੁਝ ਹੋਰ ਹੀ ਕਰਦੀਆਂ ਨੇ।
ਹੂੰ ਅੱਛਾ।
ਕਿਸੇ ਵੀ ਬੰਦੇ ਦਾ ਆਪਾਂ ਨਾਂ ਨਹੀਂ ਲੈਣਾ, ਕਿਸੇ ਵੀ ਕੰਪਨੀ ਦਾ ਆਪਾਂ ਨਾਂ ਨਹੀਂ ਲੈਣਾ, ਹਰ ਕੋਈ ਆਪਣੀ ਜਗ੍ਹਾ 'ਤੇ ਸਿਆਣਾ, ਠੀਕ ਹੈ।
ਹੂੰ ਹੂੰ ਵੀ ਪਰ ਜ਼ਿਮੀਂਦਾਰਾਂ ਨੂੰ ਥੋੜ੍ਹਾ ਸੁਚੇਤ ਹੋਣਾ ਪਊ।
ਪਰ ਅਸੀਂ ਹਾਂ ਅਸੀਂ ਆਪ ਜ਼ਿਮੀਂਦਾਰ ਹਾਂ, ਆਪ ਖੇਤੀ ਕਰਦੇ ਹਾਂ, ਕਿਉਂਕਿ ਜ਼ਿਮੀਂਦਾਰ ਹਰੇਕ ਕੰਪਨੀ ਵਾਲਾ ਕਹਿ ਦਿੰਦਾ ਵੀ ਅਸੀਂ ਜ਼ਿਮੀਂਦਾਰ ਹਾਂ।
ਹੂੰ
ਜ਼ਿਮੀਂਦਾਰ ਉਹ ਹੈ ਜਿਹੜਾ ਜਿਹਦੇ ਮੋਢੇ 'ਤੇ ਸਪਰੇਅ ਵਾਲੀ ਢੋਲੀ ਟੰਗੀ ਹੈ ਜਾਂ ਯੂਰੀਆ ਵਾਲਾ ਥੈਲਾ ਟੰਗਿਆ ਖੇਤ ਦੇ ਵਿੱਚ ਆਪ ਆਉਂਦਾ, ਉਹ ਜ਼ਿਮੀਂਦਾਰ ਹੈ।
ਹੂੰ ਹੂੰ
ਹਰ ਕੋਈ ਕੰਪਨੀ ਵਾਲਾ ਕਹਿੰਦਾ ਅਸੀਂ ਆਪ ਜ਼ਿਮੀਂਦਾਰ ਹੈਗੇ ਹਾਂ, ਆਪਦੇ ਖੇਤਾਂ ਕਰਾਉਂਦੇ, ਉਹ ਬੜੀ ਵੱਡੀ ਗੱਲ ਹੁੰਦੀ ਹੈ।
ਠੀਕ ਹੈ। ਹੂੰ
ਜ਼ਿਮੀਂਦਾਰ ਬਣਨਾ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ। ਜਿਹੜੇ ਬੰਦੇ ਨੇ ਆਪਣੇ ਹੱਥਾਂ ਨਾਲ ਕੰਮ ਕਰਿਆ ਉਹ ਜ਼ਿਮੀਂਦਾਰ ਹੈ।
ਹੂੰ
ਬੰਦਿਆਂ ਤੋਂ ਕਰਵਾਉਣਾ ਤਾਂ ਜਿਵੇਂ ਮਰਜ਼ੀ ਆਪਾਂ ਕਿਸੇ ਤੋਂ ਵੀ ਕਰਵਾ ਸਕਦੇ ਹਾਂ।
ਹੂੰ
ਜ਼ਿਮੀਂਦਾਰ ਤਾਂ ਫਿਰ ਆਖਰਕਾਰ ਜ਼ਮੀਨਾਂ ਤਾਂ ਹਰ ਬੰਦੇ ਕੋਲ ਹੀ ਹੈ, ਤਾਂ ਹਰ ਬੰਦਾ ਹੀ ਕਹਿ ਦੇ ਮੈਂ ਜ਼ਿਮੀਂਦਾਰ ਹਾਂ।
ਹੂੰ ਜ਼ਿਮੀਂਦਾਰ ਆਪ ਕੰਮ ਕਰ।
ਜ਼ਿਮੀਂਦਾਰ ਉਹੀ ਗਿਣਿਆ ਜਾਊਗਾ ਜਿਹੜਾ ਆਪ ਖੇਤੀ ਕਰਦਾ ਹੈ।
ਠੀਕ ਹੈ ਜੀ। ਅੱਛਾ ਬਾਈ ਜੀ, ਹੁਣ ਆਪਾਂ ਆਹ ਕਿਹੜੀ ਵੈਰਾਈਟੀ ਹੈ ਜਿਹੜੀ ਤੁਸੀਂ ਟਰੀਟਮੈਂਟ ਕਰ ਰਹੇ ਹੋਗੇ?
ਇਹ ਪੂਸਾ ਬਾਸਮਤੀ ਚੌਦਾਂ ਸੌ ਇੱਕ ਵੈਰਾਈਟੀ ਹੈ।
ਹੂੰ
ਇਹਦਾ ਆਪਾਂ ਹੁਣ ਦਵਾਈ ਘੋਲ ਲਈ ਤੇ ਆ ਬਸ ਹੁਣ ਦੋ ਮਿੰਟ ਦੇ ਵਿੱਚ ਹੀ ਆਪਾਂ ਇਹਦੀ ਦਵਾਈ ਜਿਹੜਾ ਦਵਾਈ ਲਾਉਣਾ ਸਟਾਰਟ ਕਰੋ, ਉਹ ਵੀ ਆਪਾਂ ਕਿਸਾਨ ਵੀਰਾਂ ਨੂੰ ਦਿਖਾਵਾਂਗੇ। ਪੂਸਾ ਬਾਸਮਤੀ ਚੌਦਾਂ ਸੌ ਇੱਕ ਮੁੱਛਲ ਹੈ, ਜਿਹਨੂੰ ਕਿਸਾਨ ਵੀਰ ਜਾਣਦੇ ਨੇ, ਉਹ ਬੀਜ ਹੈ।
ਹੂੰ
ਔਰ ਇਹਨੂੰ ਹੁਣ ਦੇਖੋ ਤੁਸੀਂ, ਬਹੁਤ ਸੋਹਣਾ ਵੀ ਦਵਾਈ ਕੱਲੇ ਕੱਲੇ ਦਾਣੀ ਦੇ ਦਾਣੇ ਦੇ ਉੱਪਰ ਜਿਹੜੀ ਹੈ ਕਿ ਦਵਾਈ ਲੱਗ ਰਹੀ ਹੈ।
ਹੂੰ
ਔਰ ਇਹਨੂੰ ਦੇਖੋ ਹੁਣ ਸੁੱਕਣੇ ਪਾਇਆ ਜਾ ਰਿਹਾ ਨਾਲ ਦੀ ਨਾਲ ਹੀ।
ਠੀਕ ਹੈ।
ਹਾਂਜੀ
ਅੱਛਾ ਬਾਈ, ਜਿਹੜਾ ਇਹ ਚੌਦਾਂ ਸੌ ਇੱਕ ਤੁਸੀਂ ਮੁੱਛਲ ਆ ਗਏ, ਤੁਸੀਂ ਆਪ ਤਿਆਰ ਕੀਤਾ ਗਾ?
ਹਾਂ ਬਿਲਕੁਲ ਜੀ, ਇਹ ਅਸੀਂ ਆਪ ਆਪਣੇ ਖੇਤਾਂ ਦੇ ਵਿੱਚ ਤਿਆਰ ਕੀਤਾ।
ਹੂੰ
ਆਪਾਂ ਜਿਹੜਾ ਕਿ ਬਰੀਡਰ ਇਸ ਦਾ ਲੈ ਆਇਆ ਸੀ, ਔਰ ਇਸ ਵਾਰ ਵੀ ਜਿਹੜਾ ਆਪਾਂ ਯੂਨੀਵਰਸਿਟੀ ਤੋਂ ਬਰੀਡਰ ਲੈ ਕੇ ਆ ਚੁੱਕੇ ਹਾਂ, ਤੇ ਇਸ ਵਾਰ ਵੀ ਜਿਹੜੀ ਬਰੀਡਰ ਦੀ ਹੀ ਬਿਜਾਈ ਕਰਾਂਗੇ।
ਹਾਂ ਹੂੰ ਅੱਛਾ, ਤੁਸੀਂ ਜਿਵੇਂ ਹਰ ਸਾਲ ਬਰੀਡਰ ਵੀ ਲਿਆ ਕੇ ਉਹਦੇ ਉੱਤੇ ਫਾਊਂਡੇਸ਼ਨ ਕਰਦੇ ਹੋ?
ਬਿਲਕੁਲ ਜੀ ਬਿਲਕੁਲ, ਹਰ ਸਾਲ ਨਵਾਂ ਬੀਜ ਲਿਆ ਕੇ, ਤਾਂ ਹੀ ਤਾਂ ਜੀ ਦੇਖੋ ਸਾਡੇ ਨਾਲ ਲੱਖੋਂ ਕਿਸਾਨ ਜੁੜੇ ਨੇ ਜੀ।
ਠੀਕ ਹੈ। ਹੂੰ
ਇਹ ਇਸੇ ਕਰਕੇ ਕਿਉਂਕਿ ਅਸੀਂ ਜਿਹੜਾ ਬੀਜ ਆਪ ਤਿਆਰ ਕਰਦੇ ਹਾਂ, ਆਪ ਟਰੀਟਮੈਂਟ ਕਰਦੇ ਹਾਂ, ਆਪ ਦਵਾਈਆਂ ਲਾਉਂਦੇ ਹਾਂ, ਸਭ ਕੁਝ।
ਹੂੰ
ਤੇ ਆਪਣੀ ਪੈਕਿੰਗ ਦੇ ਵਿੱਚ ਵੇਚਦੇ ਆ।
ਇਹ ਇੱਕ ਬਹੁਤ ਵਧੀਆ ਚੀਜ਼ ਹੈ ਜਿਹੜੀ ਕਿ ਆਪਾਂ ਛੇ ਮਹੀਨਿਆਂ ਦੀ ਫਸਲ ਹੁੰਦੀ ਹੈ ਤੇ ਉਹਦਾ ਬੀਜ ਲੈਣ ਵੇਲੇ ਜਿਹੜੀ ਆਪਾਂ ਨੂੰ ਜਾਣਕਾਰੀ ਜ਼ਰੂਰੀ ਹੁੰਦੀ ਹੈਗੀ, ਉਹ ਚੀਜ਼ਾਂ ਸਾਰੀਆਂ ਤੁਹਾਨੂੰ ਇੱਥੋਂ ਮਿਲਣਗੀਆਂ। ਤੁਹਾਡੇ ਸਾਹਮਣੇ ਬੀਜ ਆ ਜਿਹੜਾ ਉਹ ਮਿਲੂਗਾ, ਤੁਸੀਂ ਦੇਖ ਕੇ ਬੀਜ ਆਪਦਾ ਚੈੱਕ ਕਰਕੇ ਫਿਰ ਤੁਸੀਂ ਆਪਦਾ ਪਰਚੇਜ ਕਰ ਸਕਦੇ ਹੋ। ਤੇ ਵੱਡੀ ਗੱਲ ਆ ਵੀ ਪੱਕੇ ਬਿੱਲ ਦੇ ਉੱਤੇ ਤੁਹਾਨੂੰ ਇਹ ਬੀਜ ਮਿਲੂਗਾ। ਤੇ ਬਾਈ ਜੇਕਰ ਮਾਰਕੀਟ ਪ੍ਰਾਈਸ ਦੀ ਤੇ ਆਪਣੀ ਇੱਧਰ ਦੀ ਪ੍ਰਾਈਸ ਦੀ ਗੱਲ ਕਰੀਏ ਤਾਂ ਕਿੱਥੇ ਜੇ ਹੈਗਾ?
ਕਿਸਾਨ ਵੀਰਾਂ ਨੂੰ ਮੈਂ ਦੱਸਣਾ ਚਾਹੂੰਗਾ, ਜਿਹੜੇ ਕਿਸਾਨਾਂ ਨੇ ਸਾਡੀ ਕੰਪਨੀ ਦਾ ਬੀਜ ਲੈਣਾ, ਸਾਡੀ ਕੰਪਨੀ ਹੀ ਵਿਜ਼ਿਟ ਕਰਨਾ ਪੈਣਾ, ਕਿ ਮਤਲਬ ਕਿ ਇੱਥੇ ਹੀ ਆ ਕੇ ਤੁਹਾਨੂੰ ਸਾਡੀ ਕੰਪਨੀ ਦਾ ਬੀਜ ਮਿਲੇਗਾ।
ਹੂੰ, ਠੀਕ ਹੈ।
ਸਾਡਾ ਐਡਰੈਸ ਜਿਹੜਾ ਕਿ ਪਿੰਡ ਨੰਗਲ ਢਾਣੀ ਹੈ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ ਹੈ, ਹਰਿਆਣੇ ਦੇ ਵਿੱਚ ਹੈ।
ਹੂੰ,
ਇਹ ਜਿਵੇਂ ਕਿ ਰਤੀਏ ਤੋਂ ਬਾਰਾਂ ਕਿਲੋਮੀਟਰ ਪੈ ਜਾਂਦਾ, ਮਾਨਸਾ ਤੋਂ ਪੈਂਤੀ ਕਿਲੋਮੀਟਰ, ਸਰਦੂਲਗੜ੍ਹ ਤੋਂ ਤੀਹ ਕਿਲੋਮੀਟਰ ਪੈ ਜਾਂਦਾ ਔਰ ਬੁਢਲਾਡੇ ਤੋਂ ਪੱਚੀ ਕਿਲੋਮੀਟਰ ਪੈ ਜਾਂਦਾ।
ਠੀਕ ਹੈ,
ਸੈਂਟਰ ਜਿਹਦੇ ਵਿੱਚ ਆਪਣਾ ਪਿੰਡ ਹੈ।
ਠੀਕ ਹੈ। ਸੋ ਦੋਸਤੋ ਵੀ ਬਾਈ ਆ ਜਿਹੜੇ ਬੀਜ ਦਾ ਕੰਮ ਕਰਦੇ ਆ, ਉਹ ਪਿੰਡ ਦੇ ਵਿੱਚ ਹੀ ਕਰਦੇ ਆ, ਕਿਤੇ ਹੋਰ ਦੁਕਾਨ ਦੇ ਉੱਤੋਂ ਜਾਂ ਕਿਤੋਂ ਇਹਨਾਂ ਦੇ ਨਾਮ ਦੇ ਉੱਤੇ ਜੇਕਰ ਕਿਤੋਂ ਬੀਜ ਮਿਲਦਾਗਾ ਤਾਂ ਉਹ ਬਾਈਆਂ ਵੱਲੋਂ ਅਪਰੂਵਡ ਨਹੀਂ ਹੋਊਗਾ, ਕਿਉਂਕਿ ਬਾਈ ਖੁਦ ਆਪਦੇ ਪਿੰਡੋਂ ਹੀ ਸੇਲ ਕਰਦੇ ਨੇਗੇ। ਬਾਈ ਹੋਰ ਜਾਣਕਾਰੀ ਜੀ ਤੁਹਾਨੂੰ ਲੱਗਦਾ ਵੀ ਜ਼ਿਮੀਂਦਾਰਾਂ ਨੂੰ ਗੌਰ ਕਰਨੀ ਚਾਹੀਦੀ ਹੈ ਤੇ ਫੇਰ ਹੀ ਜਿਹੜਾ ਖੇਤੀ ਵੱਲ ਹੈ ਜਿਹੜਾ ਸੁਧਾਰ ਹੋ ਸਕਦਾ?
ਦੇਖੋ, ਕਿਸਾਨ ਵੀਰਾਂ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਕਿ ਚੰਗੇ ਬੀਜ, ਪ੍ਰਮਾਣਿਤ ਬੀਜ ਲਓ।
ਹੂੰ ਹੂੰ
ਐਵੇਂ ਇੱਕ ਬੰਦੇ ਪਿੱਛੇ ਲੱਗ ਕੇ ਆਪਣੇ ਕਿਸਾਨ ਵੀਰ ਕੀ ਕਰਦੇ ਨੇ, ਆਪਣੇ ਕਿਸਾਨਾਂ ਦੀ ਭੇਡ ਚਾਲ ਜ਼ਿਆਦਾ ਹੁੰਦੀ ਹੈ।
ਹੂੰ
ਕਿਉਂਕਿ ਮੈਂ ਆਪ ਜ਼ਿਮੀਂਦਾਰ ਹਾਂ, ਮੈਂ ਇਸ ਗੱਲ ਨੂੰ ਕਹਿ ਸਕਦਾ ਕਿ ਭੇਡ ਚਾਲ, ਕਿਉਂਕਿ ਅੱਖਾਂ ਬੰਦ ਕਰਕੇ ਕਿਸੇ ਵੀ ਬੰਦੇ ਤੇ ਵਿਸ਼ਵਾਸ ਕਦੇ ਵੀ ਨਾ ਕਰੋ, ਠੀਕ ਹੈ।
ਠੀਕ ਹੈ, ਕਦੇ ਨਾ ਕਰੋ।
ਆਪਦੀ ਜਾਂਚ ਪੜਤਾਲ ਕਰਕੇ ਆਪਦੇ ਅੜੋਸੀ ਪੜੋਸੀਆਂ ਨੂੰ ਜਾਂ ਜਿੱਥੋਂ ਪਹਿਲਾਂ ਜੋ ਵੀ ਬੀਜ ਲਿਆ ਰਹੇ ਨੇ ਉਹਦੀ ਗੁਣਵੱਤਾ ਚੈੱਕ ਕਰਕੇ ਹੀ ਬੀਜ ਲਓ, ਤਾਂ ਹੀ ਆਪਾਂ ਜਿਹੜੀ ਕਿ ਪੈਦਾਵਾਰ ਵਧੀਆ ਲੈ ਸਕਦੇ ਹਾਂ।
ਹੂੰ ਹੂੰ ਠੀਕ ਹੈ।
ਬਾਕੀ ਜਿਵੇਂ ਸਾਡੇ ਕੋਲ ਜ਼ਿਮੀਂਦਾਰ ਆਉਂਦੇ ਨੇ, ਅਸੀਂ ਉਹਨਾਂ ਨੂੰ ਦਵਾਈਆਂ ਬਾਰੇ ਔਰ ਉਹਨਾਂ ਨੂੰ ਕੀ ਆਪਾਂ ਖੇਤ ਦੇ ਵਿੱਚ ਖਾਦਾਂ ਵਗੈਰਾ ਪਾਉਣੀਆਂ ਨੇ, ਉਹ ਵੀ ਸਾਰਾ ਕਿਸਾਨ ਵੀਰਾਂ ਨੂੰ ਆਪਾਂ ਦੱਸਦੇ ਹਾਂ।
ਹੂੰ ਹੂੰ ਠੀਕ ਹੈ, ਵੀ ਪ੍ਰੋਪਰ ਗਾਈਡੈਂਸ ਦਿੰਦੇ ਹੋ ਤੁਸੀਂ।
ਬਿਲਕੁਲ ਬਿਲਕੁਲ। ਔਰ ਵੱਢਣ ਤੱਕ ਦੀ ਜਿਹੜੀ ਆਪਾਂ ਕਿਸਾਨ ਵੀਰਾਂ ਨੂੰ WhatsApp ਦੇ ਉੱਪਰ ਸਾਰਾ ਦੱਸਦੇ ਰਹਿੰਦੇ ਆ ਕਿ ਆਹ ਇਸ ਟਾਈਮ ਇਹ ਸਪਰੇਅ ਕਰੋ, ਹੁਣ ਇਸ ਟਾਈਮ ਇਹ ਸਪਰੇਅ ਕਰੋ।
ਹੂੰ, ਠੀਕ ਹੈ,
ਇਸ ਕਰਕੇ ਹੀ ਸਾਡੇ ਨਾਲ ਕਿਸਾਨ ਜੁੜੇ ਨੇ, ਸਾਡੇ ਤੇ ਵਿਸ਼ਵਾਸ ਕਰਦੇ ਨੇ।
ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਇਹ ਸੀਗੀ ਵੀਡੀਓ ਸੀਡ ਟਰੀਟਮੈਂਟ ਨੂੰ ਲੈ ਕੇ ਪਿੰਡ Nangal. R C S crop science ਬਾਈ ਹੋਰਾਂ ਦੀ ਕੰਪਨੀ ਹੈਗੀ, ਇੱਥੇ ਬੀਜ ਤਿਆਰ ਕਰਦੇ ਨੇ, ਕਣਕ ਤੇ ਝੋਨੇ ਦੇ ਬੀਜ ਹਰ ਸਾਲ ਤਿਆਰ ਕਰਦੇ ਨੇ। ਤੇ ਲਗਭਗ ਮਤਲਬ ਬਾਈ ਜੀ ਦਸ ਸਾਲ ਹੋ ਗਏ ਤੁਹਾਨੂੰ ਇਸ ਕੰਮ 'ਚ?
ਸੱਤ ਸਾਲ ਹੋ ਗਏ ਜੀ ਸਾਨੂੰ ਪ੍ਰੋਪਰ ਕੰਮ ਕਰ।
ਦਸ ਸਾਲ ਹੋ ਗਏ ਬਾਈਆਂ ਨੂੰ ਇਸ ਕੰਮ ਦੇ ਵਿੱਚ, ਤੇ ਹੁਣ ਤੱਕ ਕੋਈ ਵੀ ਜਿਹੜੀ ਸ਼ਿਕਾਇਤ ਨਹੀਂ ਹੈਗੀ ਜ਼ਿਮੀਂਦਾਰਾਂ ਵੱਲੋਂ। ਜਿਹੜਾ ਇੱਕ ਵਾਰੀ ਆਉਂਦਾਗਾ ਤੇ ਅਸੀਂ ਖੁਦ ਆਪ ਵੀ ਬਾਈ ਹੋਰਾਂ ਕੋਲੋਂ ਹੀ ਸੀਡ ਲੈ ਕੇ ਜਾਂਦੇ ਹੈਗੇ। ਇਸੇ ਕਰਕੇ ਆਪਾਂ ਵੀ ਬਾਈਆਂ ਨੂੰ ਇਹੀ ਕਹਿੰਦੇ ਆ ਵੀ ਤੁਸੀਂ ਵਧੀਆ ਕੰਮ ਕਰੋ ਤੇ ਜ਼ਿਮੀਂਦਾਰਾਂ ਨੂੰ ਹੋਰ ਆ ਜਿਹੜੀ ਨੌਲੇਜ ਵਧੇ ਤੇ ਇੱਕ ਚੰਗੀ ਫਾਰਮਿੰਗ ਵੱਲ ਆਪਾਂ ਵਧੀਏ। ਇੱਥੇ ਆਪਾਂ ਦੇਖ ਸਕਦੇ ਹਾਂ ਵੀ ਝੋਨੇ ਦੇ ਬੀਜ ਹੈਗੇ ਜਿਹੜੇ ਸਾਰੇ ਕੀ ਟਰੀਟਮੈਂਟ ਕਰਕੇ ਤਿਆਰ ਨੇ, ਤੇ ਜਿਹੜੀ ਵੱਡੀ ਗੱਲ ਆ ਵੀ ਆਪਣੀ ਫੈਕਟਰੀ ਵਿੱਚ ਖੜੇ ਤੇ ਫੈਕਟਰੀ ਵਾਲੇ ਰੇਟ ਲੱਗਣਗੇ ਮਾਰਕੀਟ ਰੇਟ ਨਾਲੋਂ ਵਾਜਬ ਰੇਟ ਦੇ ਵਿੱਚ। ਅੱਛਾ ਬਾਈ ਜੀ, ਆਪਣੇ ਕੋਲ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਨੇਗੀਆਂ ਜਿਹੜੀਆਂ ਇਸ ਟਾਈਮ ਪਈਆਂ ਨੇ?
ਜਿੱਦਾਂ ਕਿ ਆਪਣੇ ਕੋਲ ਪੂਸਾ ਬਾਸਮਤੀ ਅਠਾਰਾਂ ਸੌ ਸੰਤਾਲੀ ਹੈ, ਸੁਪਰੀਮ ਸਤੱਤਰ ਹੈ, ਸੁਪਰੀਮ ਇੱਕ ਸੌ ਦਸ ਹੈ, ਪੀ ਆਰ ਇੱਕ ਸੌ ਛੱਬੀ ਹੈ, ਪੰਦਰਾਂ ਸੌ ਨੌ ਹੈ, ਅਠਾਰਾਂ ਪਚਾਸੀ ਹੈ।
ਹੂੰ ਠੀਕ ਹੈ। ਹੂੰ ਹੂੰ
ਔਰ ਇੱਕ ਇਹ ਸਾਡਾ ਜੋ ਬ੍ਰਾਂਡ ਹੈ, ਬ੍ਰਾਂਡ ਹੈ ਪੂਸਾ ਬਾਸਮਤੀ ਚੌਦਾਂ ਸੌ ਇੱਕ।
ਹੂੰ ਹੂੰ
ਇਹ ਸਾਡਾ ਇੱਕ ਬ੍ਰਾਂਡ ਹੈ ਰਣਜੀਤ ਕ੍ਰੌਪ ਸਾਇੰਸ ਦੇ ਨਾਮ ਤੇ, ਜਿਸ ਦੇ ਵਿੱਚ ਝੰਡਾ ਰੋਗ ਜਿਹੜਾ ਹੈ ਉਹ ਬਹੁਤ ਹੀ ਘੱਟ ਦੇਖਣ ਨੂੰ ਮਿਲਦਾ ਔਰ ਝਾੜ ਵੀ ਬਹੁਤ ਵਧੀਆ।
ਹੂੰ
ਇਸ ਨੂੰ ਅਸੀਂ ਟਰੀਟਮੈਂਟ ਕਰਕੇ ਹੀ ਕਿਸਾਨ ਵੀਰਾਂ ਨੂੰ ਇਸ ਦਾ ਬੀਜ ਆਪਣੀ ਪੈਕਿੰਗ ਦੇ ਵਿੱਚ ਦਿੰਦੇ ਹਾਂ।
ਠੀਕ ਹੈ, ਠੀਕ ਹੈ। ਵੱਡੀ ਗੱਲ ਇਹੀ ਹੈ ਜੀ, ਆਪਾਂ ਨੂੰ ਬੀਜ ਹੈ ਜਿਹੜਾ ਛੇ ਮਹੀਨਿਆਂ ਦੀ ਖੇਤੀ ਹੁੰਦੀ ਹੈ ਵੀ ਤਸੱਲੀ ਵਾਲਾ ਮਿਲੇ, ਤੇ ਬਾਈ ਨੇ ਕਿਹਾ ਵੀ ਜਿਹੜਾ ਚੌਦਾਂ ਸੌ ਇੱਕ ਵਾਲੀ ਵੈਰਾਈਟੀ ਆ ਉਹ ਪੂਰੀ ਤਸੱਲੀ ਬਖਸ਼ ਆ, ਘੱਟ ਤੋਂ ਘੱਟ ਵੀ ਨਾ ਮਾਤਰ ਹੀ ਝੰਡਾ ਰੋਗ ਦੀ ਸ਼ਿਕਾਇਤ ਆਊਗੀ ਇਹ ਵੀ ਇਹਦੇ ਵਿੱਚ। ਤੇ ਅੱਛਾ ਬਾਈ ਜੀ, ਹੋਰ ਕਿਹੜੇ ਕਿਹੜੇ ਵੈਰਾਈਟੀਆਂ ਪਈਆਂ ਆਪਣੇ ਕੋਲ?
ਹੋਰ ਆਪਣੇ ਕੋਲ ਇਹ ਇੱਕ ਆਰ ਸੀ ਐਸ ਰਤਨ ਹੈ, ਸੁਪਰੀਮ ਛਿਆਹਠ ਹੈ, ਪੂਸਾ ਬਾਸਮਤੀ ਸੋਲਾਂ ਬਾਨਵੇਂ ਹੈ, ਪੂਸਾ ਬਾਸਮਤੀ ਸਤਾਰਾਂ ਅਠਾਰਾਂ ਹੈ।
ਹੂੰ ਠੀਕ ਹੈ। ਅੱਛਾ ਬਾਈ ਜੀ, ਬਿੱਲ ਵਗੈਰਾ ਪੱਕੇ ਤੇ ਰੇਟ ਮਾਰਕੀਟ ਨਾਲੋਂ?
ਹਾਂ, ਪੱਕਾ ਬਿੱਲ ਮਿਲੇਗਾ ਜੀ ਹਰ ਕਿਸਾਨ ਨੂੰ। ਮਾਰਕੀਟ ਦੇ ਹਿਸਾਬ ਨਾਲ ਦੇਖੋ ਜੀ, ਸਾਡੇ ਜਿਹੜੇ ਰੇਟ ਹੈਗੇ ਨੇ ਉਹ ਬਿਲਕੁਲ ਜਾਇਜ਼ ਨੇ।
ਹੂੰ
ਹਰ ਵੈਰਾਈਟੀ ਦੇ ਅਲੱਗ-ਅਲੱਗ ਰੇਟ ਨੇ। ਜੋ ਸਾਡੇ ਕੋਲ ਬਾਸਮਤੀ ਦੇ ਵਿੱਚ ਸਭ ਤੋਂ ਮਹਿੰਗੀ ਹੈ ਉਹ ਸੁਪਰੀਮ ਇੱਕ ਸੌ ਸੁਪਰੀਮ ਛਿਆਹਠ ਹੈ, ਔਰ ਚੌਦਾਂ ਸੌ ਇੱਕ ਹੈ ਜਿਹੜੀ ਇੱਕ ਸੌ ਤੀਹ ਰੁਪਏ, ਉਹ ਡੇਢ ਸੌ ਰੁਪਏ।
ਠੀਕ ਹੈ। ਹੂੰ ਠੀਕ ਹੈ।
ਬਾਕੀ ਦੀਆਂ ਸਭ ਸਭ ਵੈਰਾਈਟੀਆਂ ਦੇ ਰੇਟ ਥੱਲੇ ਨੇ।
ਹੂੰ ਸੋ ਦੋਸਤੋ, ਜੇਕਰ ਤੁਸੀਂ ਵੀ ਝੋਨੇ ਦੀ ਪਨੀਰੀ ਵਾਸਤੇ ਬੀਜ ਭਾਲ ਰਹੇ ਹੋ ਤਾਂ ਕਿਤੇ ਜਾਣ ਦੀ ਲੋੜ ਨਹੀਂ, ਤੁਸੀਂ ਪਿੰਡ ਨੰਗਲ ਢਾਣੀ ਬਾਈ ਹੋਰਾਂ ਕੋਲੇ ਆ ਸਕਦੇ ਹੋ। ਬਾਈ ਹੋਰਾਂ ਦੀ ਫੈਕਟਰੀ ਆ ਇੱਥੇ R C S Ranjit crop science ਦੇ ਨਾਮ ਦੇ ਉੱਤੇ, ਤੇ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ। ਡਿਸਪਲੇ ਦੇ ਉੱਤੇ ਆਪਾਂ ਨੰਬਰ ਤੇ ਐਡਰੈਸ ਆ ਜਿਹੜਾ ਪ੍ਰੋਪਰ ਚਲਾ ਦੇਵਾਂਗੇ। ਧੰਨਵਾਦ।